ਪੰਜ ਮੈਂਬਰ ਆਪਾਂ ਘਰ ਦੇ। ਬੇਟਾ ਮੇਰਾ ਇੱਕੋ ਹੀ ਹੈ, ਦੋ ਬੇਟੀਆਂ ਸੀ, ਇੱਕ ਬੇਟੀ ਚੜ੍ਹਾਈ ਕਰ ਗਈ ਤੇ ਇੱਕ ਬੇਟੀ ਆਪਣੇ ਘਰ ਵਿਆਹੀ ਹੈ। ਇੱਕ ਬੇਟਾ ਮੇਰਾ ਅੰਤਰਪ੍ਰੀਤ ਸਿੰਘ, 9 ਸਾਲ ਦੀ ਪੋਤਰੀ ਹੈ ਮੇਰੀ। ਉਹ ਵੀ ਕਈ ਵਾਰੀ ਕਹਿੰਦੀ ਨਾ ਵੀ ਵਾਰ ਮੈਮੋਰੀਅਲ ਜਾਣਾ ਸਕੂਲ ਦੇ ਨਾਲ ਟੂਰ ਤੇ, ਦਾਦੂ 200 ਦੇ ਦਿਓ। ਮੈਂ ਕਿਹਾ, ਮੈਂ ਜਾਣ ਕੇ ਹੱਥ ਜੋੜ ਦੇਣਾ ਪੋਤਰੀ, ਮੈਂ ਕਿਹਾ ਆਪਾਂ ਛੋਟੇ ਬੰਦੇ ਆਂ, 50 'ਚ ਸਾਰ ਲਈਏ, ਸਾਦੀ ਰੱਖੀ ਹੈ। ਫਿਰ 70 ਤੇ 100 ਤੇ ਸਮਝੌਤਾ ਹੋ ਜਾਂਦਾ। ਮੇਰੀ ਆਪਣੀ ਪਰਸਨਲ ਲਾਈਫ ਵਿੱਚ ਸਿਰਫ ਦੋ ਸਕੂਟਰੀਆਂ ਨੇ, ਕੋਈ ਕਾਰ ਨਹੀਂ ਹੈਗੀ। ਤੁਸੀਂ ਗੁੱਸਾ ਨਾ ਕਰਿਓ। ਤੁਸੀਂ ਜਿੰਨੇ ਬੈਠੇ ਹੋ, ਸ਼ਾਇਦ ਚੰਦ ਸਰੀਰ ਛੱਡ ਕੇ ਤੁਹਾਡੇ ਘਰ ਹੋ ਸਕਦਾ ਕੱਪੜੇ ਧੋਣ ਵਾਲੀ ਵੀ ਲੱਗੀ ਹੋਵੇ, ਭਾਂਡੇ ਮਾਂਜਣ ਵਾਲੀ ਵੀ ਲੱਗੀ ਹੋਵੇ, ਰਸੋਈ ਵਾਲੀ ਵੀ ਕੋਈ ਲੱਗੀ ਹੋਵੇ, ਬੀਬੀ ਕੰਮ ਕਰਨ ਵਾਲੀ। ਆਪਣੇ ਘਰ ਕੋਈ ਵੀ ਨਹੀਂ, ਪਰਿਵਾਰ ਹੀ ਆਪੇ ਹੀ ਸਾਰ ਲਈਦਾ। ਇਹ ਜੋ ਦਿੰਦੇ ਹੋ, ਇਹ ਕਾਰ ਸੇਵਾ 'ਚ ਲੱਗਦਾ, ਥੱਲੇ ਵਿਧਵਾ ਬੀਬੀਆਂ ਦੇ ਲੱਗਦਾ। ਇੱਕ ਇੱਕ ਪੈਸਾ ਤੁਹਾਡਾ ਬੀਬੀ ਕੌਲਾਂ ਭਲਾਈ।